ਜਾਂ ਮੈਂ ਬਣਾ ਦਿੰਨੀ ਆ, ਕੋਈ ਗੱਲ ਨਹੀਂ।
ਨਹੀਂ ਨਹੀਂ ਮੰਮੀ ਜੀ, ਉਹ ਜਾ ਕੇ ਮੈਨੂੰ ਦੱਸਣ ਦੇ ਸੀ ਵੀ ਕੀ ਕੁਝ ਹੋਇਆ ਵਾ ਅੱਗੇ, ਸਿਰਫ ਇੱਕ ਚੌਲਾਂ ਦਾ ਕਰਕੇ। ਤੇ ਮੈਂ ਨਹੀਂ ਚਾਹੁੰਦੀ ਵੀ ਘਰ ਦੇ ਵਿੱਚ ਕਪੱਤ ਪਵੇ। ਮੈਂ ਸੋ ਉਹਨਾਂ ਨੂੰ ਪਹਿਲਾਂ ਹੀ ਡਈ ਸੀ ਕਹਿਣ ਵੀ ਕੋਈ ਗੱਲ ਨਹੀਂ ਆ, ਚੌਲ ਮੈਂ ਬਣਾ ਦਿੰਨੀ ਆ। ਉਹ ਕਹਿੰਦੇ ਕਿ ਨਹੀਂ, ਚੱਲ ਤੂੰ ਰਹਿਣ ਦੇ, ਗਰਮੀ ਬੜੀ ਆ। ਤੇ ਤਾਂ ਕਰਕੇ ਉਹ ਤੁਹਾਨੂੰ ਕਹਿਣ ਆਏ ਸੀ ਤੇ ਉੱਥੇ ਤੇ ਕੀ ਕੁਝ ਬਣ-
ਤੇ ਮੈਂ ਕਿਹਾ ਵੀ ਮੈਂ ਕਿਹੜਾ ਕਿਤੇ ਜਾਣਾ ਵਾ। ਮੈਂ ਏਦਾਂ ਕੀਤਾ ਵੀ ਸੂਟ ਉੱਥੇ ਹੀ ਰਹਿਣ ਤਾ ਤੇ ਮੈਂ ਆਣ ਕੇ ਤੇ ਪਿਆਜ਼ ਪੂਜ ਕੱਟਣ ਡੈ ਪਈ ਤਾਂ ਸੰਦੀਪ ਆ ਗਈ।
ਅੱਛਾ।
ਮੰਮੀ ਉਰਾ ਮੇਰੀ ਗੱਲ ਸੁਣ, ਮੰਮੀ ਉਰਾ ਮੈਨੂੰ ਲੈ ਗਈ ਡਰਾਇੰਗ ਰੂਮ 'ਚ, ਆਂਦੀ ਵੀ ਤੂੰ ਭੂਏ ਚੜਾ ਲੈਣਾ ਵਾ, ਆਪਣਾ ਕੰਮ ਆਪ ਨਹੀਂ ਕਰ ਸਕਦੀ, ਇਹ ਕਿੰਨਾ ਕੁ ਭਾਰਾ ਕੰਮ ਆ ਵੀ ਦੋ ਪਿਆਜ਼ ਕੱਟ ਕੇ ਤੇ ਚੌਲ ਨਹੀਂ ਬਣਾ ਸਕਦੀ। ਉਹਨੂੰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਦੁਪਹਿਰੇ ਸਾਰਿਆਂ ਨੇ ਖਾਣੀ।
ਦੀਪ, ਇਹ ਕੰਡੀਸ਼ਨ 'ਚ ਨਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਕੋਈ ਗੱਲ ਨਹੀਂ, ਕੰਮ ਕਰਵਾ ਲਓ ਮਾੜਾ ਮੋਟਾ, ਫਿਰ ਕੀ ਹੋ ਗਿਆ?
ਕੰਮ ਤੇ ਕਰਦੀ ਆ ਮੈਂ, ਮੈਂ ਕਦੋਂ ਮਨਾ ਕਰਨ ਡਈ ਆ? ਹੁਣ ਮੰਮੀ ਵਿਚਾਰੀ ਨੇ ਰੈਸਟ ਕਰਨੀ ਸੀ, ਸਾਰਾ ਕੰਮ ਕਰਕੇ ਹਟੇ ਸੀ ਤੇ ਕੱਪੜੇ ਪ੍ਰੈਸ ਕਰਨ ਡੇ, ਲਵਲੀ ਆ ਗਿਆ, ਚੌਲ ਬਣਾ ਦੇ। ਹੁਣ ਵੀ ਤੇ ਉਹ ਵੜੀ ਹੈ ਨਾ ਰਸੋਈ 'ਚ ਬਣਾਉਣ ਵਾਸਤੇ ਚੌਲ, ਤੇ ਉਦੋਂ ਹੀ ਆ ਜਾਂਦੀ।
ਉਹ।